ਵੱਲੋਂ ਕੋਈ ਮਾਮਲਾ ਦਰਜ ਕੀਤਾ ਗਿਆ, ਕੀ ਮਾਮਲਾ?
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰੀਕ ਆਈਪੀਐਸ ਅਤੇ ਐਸਪੀਡੀ ਸਾਹਿਬ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਪੀਡੀ ਸਾਹਿਬ ਵੱਲੋਂ ਲੋਕ ਸਭਾ ਇਲੈਕਸ਼ਨਾਂ ਨੂੰ ਦੇਖਦੇ ਹੋਏ, ਕਿਉਂਕਿ ਚੋਣ ਜਾਬਤਾ ਲਾਗੂ ਆ, ਨਸ਼ੇ ਵਿਰੁੱਧ ਮੁਹਿੰਮਾਂ ਜਿਹੜੇ ਅਨਸਰਾਂ ਚਲਾਈ ਦੇ ਤਹਿਤ ਇੰਸਪੈਕਟਰ ਜਸਵਿੰਦਰ ਸਿੰਘ ਇੰਚਾਰਜ ਸੀਏ ਵਨ ਬਠਿੰਡਾ ਦੀ ਟੀਮ ਨੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਵਾ ਪਿੰਡ ਬੱਜੂਆਣਾ ਤੋਂ। ਇਹ ਦੋਸ਼ੀ ਨੇ ਅਮਰਤ ਸਿੰਘ, ਦੁਨੀ ਚੰਦ, ਵਕੀਲ ਸਿੰਘ ਤੇ ਜਸਵਿੰਦਰ ਸਿੰਘ। ਇਹਦੇ ਵਿੱਚ ਜਿਹੜਾ ਦੋਸ਼ੀ ਅਮਰਤ ਸਿੰਘ ਆ, ਇਹਦੇ ਚਾਰ ਮੁਕੱਦਮੇ ਪਹਿਲਾਂ ਵੀ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ, ਤੇ ਇਹਨਾਂ ਨੂੰ ਸਵਿਫਟ ਕਾਰ ਪੀਬੀ ਜ਼ੀਰੋ ਤਿੰਨ ਬੀਕੇ ਸੋਲਾਂ ਅਠੱਤੀ ਦੇ ਨਾਲ ਕਾਬੂ ਕੀਤਾ ਤੇ ਇਹਨਾਂ ਤੋਂ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ।
ਇਹ ਚਾਰਾਂ ਦਾ ਆਪਸ ਵਿੱਚ ਸਰ ਕੀ ਲਿੰਕ ਹੈ? ਇਹ ਕਾਰੋਬਾਰ ਕਰਦੇ?
ਉਹ ਅਸੀਂ ਤਸਦੀਕ ਕਰ ਰਹੇ ਹਾਂ, ਕਿਉਂਕਿ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਹੈਗੇ ਆ, ਅਮਰਤ ਸਿੰਘ ਤੇ ਦੁਨੀ ਚੰਦ, ਇਹ ਤਰਨਤਾਰਨ ਦੇ ਰਹਿਣ ਵਾਲੇ ਆ, ਪਿੰਡ ਕੜੀਆ ਤੇ ਦੁਬਲੀ ਦੇ। ਦੋ ਦੋਸ਼ੀ ਜਿਹੜੇ ਹੈਗੇ ਆ ਆਪਣੇ ਵਕੀਲ ਸਿੰਘ, ਇਹ ਪਿੰਡ ਕਲਿਆਣ ਦਾ, ਤੇ ਜਸਵਿੰਦਰ ਸਿੰਘ ਹੈਗਾ, ਇਹ ਵੀ ਪਿੰਡ ਕਲਿਆਣ ਦਾ ਰਹਿਣ ਵਾਲਾ ਵਾ। ਇਹਨਾਂ ਦਾ ਕੀ ਆਪਸ ਦੇ ਵਿੱਚ ਮਿੱਤਰਤਾ ਵਾ, ਕਿਵੇਂ ਕੋਈ ਜਾਣ ਪਛਾਣ ਆ, ਇਹ ਕਿਉਂ ਆ, ਉਹ ਸਾਰੇ ਅਸੀਂ ਤਸਦੀਕ ਕਰ ਰਹੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ।
ਇਹ ਹੁਣ ਕਿਸੇ ਕਿੱਥੇ ਦੇਣ ਜਾ ਰਹੇ ਸੀ, ਕੁਛ ਇਸ ਬਾਰੇ ਲੱਗਿਆ ਪਤਾ?
ਇਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਉਹਦੀ ਬੈਕਵਰਡ ਫਾਰਵਰਡ ਲਿੰਕ ਕਰ ਰਹੇ ਹਾਂ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਕਾਰਵਾਈ ਸਖਤ ਸਖਤ ਲਏਗੀ। ਨਸ਼ੇ ਵਿਰੁੱਧ ਜਿਹੜੇ ਅਨਸਰ ਹੈ, ਉਹਨਾਂ ਦਾ ਬਹੁਤ ਸਖਤ ਤੋਂ ਸਖਤ ਕਾਰਵਾਈ ਲਗਾਤਾਰ ਅਮਲ ਚ ਲਿਆਂਦੀ ਜਾਊਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।